ਸਰਕਾਰੀ ਜ਼ਬਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਰਕਾਰੀ ਜ਼ਬਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਨੂੰ ਉਹਨਾਂ ਦੇ ਹੱਕ ਦਿਓ, ਹੱਕ ਦਿਓ।
ਇਹ ਸਰਕਾਰਾਂ ਹਮੇਸ਼ਾ ਤੋਂ ਹੀ ਜ਼ਬਰ ਦੇ ਨਾਲ ਸਬਰਾਂ ਨੂੰ ਦਬਾਉਂਦੀਆਂ ਆਈਆਂ ਨੇ। ਸਾਡੇ ਪੰਜਾਬ ਦੇ ਲੋਕ ਸਬਰਾਂ ਵਾਲੇ ਆ। ਸਾਡੇ ਗੁਰੂ ਪਾਤਸ਼ਾਹ ਨੇ ਸਾਨੂੰ ਸਬਰ ਸਿਖਾਇਆ, ਪਰ ਪਾਤਸ਼ਾਹ ਵੀ ਕਹਿੰਦੇ ਤੰਗ ਆਮਦ ਬਾ ਜੰਗ ਆਮਦ।
ਸ਼ਾਂਤਮਈ ਧਰਨੇ ਦੇ ਉੱਤੇ ਅਣਮਨੁੱਖੀ ਤਸ਼ੱਦਦ ਕਰਦਿਆਂ ਹੋਇਆਂ ਗੈਰ ਕਾਨੂੰਨੀ ਤਰੀਕੇ ਨਾਲ, ਜਿਸ ਨੂੰ ਕਿ ਅਸੀਂ ਲੀਗਲ ਲੈਂਗੁਏਜ ਦੇ ਵਿੱਚ ਇਨਹਿਊਮਨ ਟਰੀਟਮੈਂਟ, ਅਨਕਨਸਟੀਟਿਊਸ਼ਨਲ ਲਾਅ ਜਾਂ ਅਨਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਜਿਸ ਤਰ੍ਹਾਂ ਕਿਸਾਨਾਂ ਨੂੰ ਕੁੱਟਿਆ ਗਿਆ, ਸਾਡੇ ਫੰਡਾਮੈਂਟਲ ਰਾਈਟਸ ਆ ਜਿਹੜੇ ਸਾਡੇ ਮੌਲਿਕ ਅਧਿਕਾਰ ਆ, ਉਹਨਾਂ ਦੀ ਇਨਫਰਿੰਜਮੈਂਟ ਕੀਤੀ ਗਈ, ਉਹਨਾਂ ਦਾ ਹਨਨ ਕੀਤਾ ਗਿਆ।
ਕਿ ਤੁਹਾਡੇ ਨਾਲ ਇਹ ਵਾਅਦਾ ਹੋਇਆ ਸੀ 1947 ਦੇ ਵਿੱਚ, ਜੇਕਰ ਅਸੀਂ ਹਿੰਦੁਸਤਾਨ ਦੇ ਵਿੱਚ ਰਹਿਣਾ ਆ ਤਾਂ ਅਸੀਂ ਬਰਾਬਰ ਦੇ ਸ਼ਹਿਰੀ ਬਣ ਕੇ ਰਹਿਣਾ ਆ, ਦੂਜੇ ਦਰਜੇ ਦੇ ਨਹੀਂ, ਪਰ ਅਜੋਕੇ ਸਮੇਂ ਦੇ ਵਿੱਚ ਸਾਨੂੰ ਤੀਜੇ ਦਰਜੇ ਤੇ ਧੱਕਿਆ ਜਾ ਰਿਹਾ।
ਇਹ ਭਗਵੰਤ ਮਾਨ ਦਾ ਭੁਲੇਖਾ, ਸਾਡੇ ਬਜ਼ੁਰਗਾਂ ਨੂੰ ਕੁੱਟੋਗੇ, ਉਹਨਾਂ ਦੀਆਂ ਪੱਗਾਂ ਲਾਹੋਗੇ, ਉਹਨਾਂ ਨਾਲ ਧੋਖਾ ਕਰੋਗੇ, ਇਹਦੇ ਤੋਂ ਮਾੜੀ ਗੱਲ ਕੀ ਹੋ ਸਕਦੀ? ਅਸੀਂ ਇਸ ਧਰਤੀ ਦੇ ਲੋਕ ਜ਼ਬਾਨ ਨੂੰ ਮੁੱਖ ਮੰਨਦੇ ਹਾਂ, ਜ਼ਬਾਨ ਨੂੰ, ਵੀ ਕਿਸੇ ਬੰਦੇ ਨੇ ਜ਼ਬਾਨ ਕਰਤੀ ਤੇ ਜ਼ਬਾਨ ਦੇ ਸਿਰ ਤੇ ਸਿਰ ਲਾ ਦਿੰਦੇ ਆ। ਪਰ ਭਗਵੰਤ ਮਾਨ ਇੰਨਾ ਕੱਚਾ ਜ਼ਬਾਨ ਦਾ, ਇੰਨਾ ਹੀ ਹੌਲਾ ਕਿ ਧੋਖੇ ਦੇ ਨਾਲ ਕਿਸਾਨ ਲੀਡਰਾਂ ਨੂੰ ਸੱਦ ਕੇ ਗ੍ਰਿਫਤਾਰ ਕਰ ਰਿਹਾ।
ਮੈਂ ਇੱਕ ਗੱਲ ਇਸ ਆਮ ਆਦਮੀ ਸਰਕਾਰ ਤੋਂ ਪੁੱਛਣਾ ਚਾਹਣਾ ਕਿ ਇਹ ਧਰਨਾ ਉਦੋਂ ਗੈਰ ਕਾਨੂੰਨੀ ਨਹੀਂ ਸੀ? ਜਦੋਂ ਦਿੱਲੀ ਦੇ ਵਿੱਚ ਤੁਸੀਂ ਆਪਣੀ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਨੀਂਹ ਰੱਖਣੀ ਸੀ, ਉਦੋਂ ਇਹ ਧਰਨਾ ਕਾਨੂੰਨੀ ਸੀ? ਉਸ ਸਮੇਂ ਇਹ ਕਾਨੂੰਨ ਕਿੱਥੇ ਗਏ ਸਨ? ਅੱਜ ਕਿਸਾਨ ਜੇ ਆਪਣੀਆਂ ਮੰਗਾਂ ਦੀ ਡਿਮਾਂਡ ਕਰਦਾ ਏ, ਆਪਣੀਆਂ ਮੰਗਾਂ ਜਿਹੜੀਆਂ ਉਹਨਾਂ ਦੀਆਂ ਬੇਸਿਕ ਨੇ ਵੀ ਮੈਂ ਆਪਣੀ ਫਸਲ ਬੀਜਦਾ ਭਾਈ, ਮੈਨੂੰ ਮੇਰਾ ਘੱਟੋ ਘੱਟ ਸਮਰਥਨ ਮੁੱਲ ਦੇ ਦਿਓ, ਵੱਧ ਦਾ ਕੀ ਦੇਣਾ, ਉਹ ਗੈਰ ਕਾਨੂੰਨੀ ਹੋ ਗਿਆ?
ਇਹ ਕੁਰਸੀਆਂ, ਇਹਨਾਂ ਦਾ ਰਸ ਕਿਹੋ ਜਿਹਾ ਹੈ? ਜਿਹੜਾ ਵੀ ਮੁੱਖ ਮੰਤਰੀ ਬਣ ਕੇ ਇਸ ਕੁਰਸੀ ਤੇ ਬਹਿ ਜਾਂਦਾ ਹੈ, ਉਹ ਪੰਜਾਬ ਦੀ ਜੜ ਦੇ ਵਿੱਚ ਦਾਤੀ ਪਾਉਣੀ ਸ਼ੁਰੂ ਕਰ ਦਿੰਦਾ ਆ।
ਅਮਨ ਸੂਦ ਇਹੋ ਕਹਿੰਦਾ ਨਾ ਮੀਡੀਆ ਤੇ ਕਿ ਮੈਂ ਦੇਸ਼ ਭਗਤ ਆ, ਮੈਂ ਤਾਂ ਰੋਕਦਾ। ਕੀ ਅਧਿਕਾਰ ਆ ਵੀ ਤੁਸੀਂ ਦੇਸ਼ ਭਗਤ ਹੋ? ਕੀ ਪੈਮਾਨਾ ਤੁਹਾਡੀ ਦੇਸ਼ ਭਗਤੀ ਦਾ? ਆਰਐਸਐਸ ਨੇ ਅੱਜ ਤੱਕ ਇਸ ਦੇਸ਼ ਲਈ ਕੀ ਕੀਤਾ ਵੀ? ਸਾਵਰਕਰ ਨੇ ਅੱਜ ਤੱਕ ਕੀ ਕੀਤਾ? ਆਰਐਸਐਸ ਨੇ ਇਸ ਦੇਸ਼ ਲਈ ਕੀ ਕੀਤਾ? ਗੋਰਿਆਂ ਦੀ ਟੌਟ ਸੀ ਆਰਐਸਐਸ। ਭਗਵੰਤ ਮਾਨ ਗ੍ਰਿਫਤਾਰੀਆਂ ਤੋਂ ਅੱਗੇ ਲੰਘ ਚੁੱਕਿਆ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਆਗੂਆਂ ਦੇ ਮੁਕਾਬਲੇ ਬਣਾਏ ਜਾਣ, ਕਿਸਾਨ ਆਗੂਆਂ ਲਈ ਸੇਮ ਸਟੋਰੀਆਂ ਬਣਾਈਆਂ ਜਾਣ ਵੀ ਹਥਿਆਰ ਨੱਪਿਆ ਸੀ ਨਹਿਰ ਤੇ, ਡੱਲੇਵਾਲ ਸਾਹਿਬ ਹਥਿਆਰ ਪੁੱਟਣ ਗਏ, ਫੜ ਕੇ ਪੁਲਿਸ ਤੇ ਫਾਇਰ ਕੀਤਾ ਤੇ ਪੁਲਿਸ ਮੁਕਾਬਲੇ 'ਚ ਡੱਲੇਵਾਲ ਸਾਹਿਬ ਮਾਰੇ ਗਏ। ਇਹੋ ਜਿਹੀਆਂ ਖਬਰਾਂ, ਇਹੋ ਜਿਹੀਆਂ ਕਿਸਾਨ ਲੀਡਰਾਂ ਬਾਰੇ ਖਬਰਾਂ ਵੀ ਮੀਡੀਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਉਣਗੀਆਂ। ਮੈਂ ਨੌਜਵਾਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਸੰਤ ਜਰਨੈਲ ਸਿੰਘ ਦਾ ਝੰਡਾ ਲਾਇਆ ਨਾ, ਫਿਰ ਤੁਸੀਂ ਸੰਤ ਜਰਨੈਲ ਸਿੰਘ ਵਰਗੇ ਬਣੋ, ਫਿਰ ਤਸੀਰ ਉਦਾਂ ਦੀ ਰੱਖੋ ਵੀ ਕਿਸੇ ਦੀ ਕੀ ਜ਼ਰੂਰਤ ਹੈ ਝੰਡੇ ਨੂੰ ਹੱਥ ਲਾ ਜੇ, ਇੱਕ ਸਿਰ ਹੀ ਲੈ ਕੇ ਆਇਆ ਸਿਰ ਤੇ, ਦੋ ਸਿਰ ਲੈ ਕੇ ਕੋਈ ਨਹੀਂ ਆਇਆ ਆਪਣੇ ਘਰੋਂ।
ਜੇ ਕਰਨਲ ਦੀ ਹਾਲਾਤ ਹੋ ਸਕਦੀ।
ਤੁਸੀਂ ਇਹ ਦੇਖੋ, ਇਸ ਦੇਸ਼ ਦੇ ਵਿੱਚ ਬਾਰਡਰ ਤੇ ਸੇਵਾ ਕਰਨ ਵਾਲਾ ਕਰਨਲ, ਉਸ ਕਰਨਲ ਨੂੰ, ਉਹਦੇ ਪਰਿਵਾਰ ਨੂੰ ਮੈਂ ਦੱਸ ਦਵਾਂ ਕਿ ਤੁਹਾਡੇ ਨਾਲ ਜੋ ਹੋਇਆ ਉਹ ਨਵਾਂ ਨਹੀਂ ਹੋਇਆ। ਇਹਦੇ ਤੋਂ ਪਹਿਲਾਂ ਏਅਰ ਮਾਰਸ਼ਲ ਅਰਜਨ ਸਿੰਘ ਦੇ ਉੱਤੇ ਵੀ ਹਮਲਾ ਹੋਇਆ ਸੀ ਦਿੱਲੀ ਦੇ ਵਿੱਚ, ਉਹਨਾਂ ਦੇ ਗਲ ਦੇ ਵਿੱਚ ਟਾਇਰ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਨੂੰ ਉਹਨਾਂ ਫੌਜੀ ਨੌਜਵਾਨਾਂ ਦਾ ਚੇਤਾ ਕਰਾ ਦੇਵਾਂ ਜਿਨ੍ਹਾਂ ਨੂੰ ਰੇਲ ਗੱਡੀ ਚੋਂ ਕੱਢ ਕੇ ਪਲੇਟਫਾਰਮ ਤੇ ਅੱਗ ਲਾ ਦਿੱਤੀ ਗਈ ਸੀ। ਇਹ ਨਵਾਂ ਨਹੀਂ ਹੋਇਆ।